ਐਕਚੁਅਲੀ ਨਾ ਪੋਲੀਟੀਕਲ ਲਾਈਨ ਦੇ ਵਿੱਚ ਕੋਈ ਵੀ ਵਾਅਦਾ ਜਾਂ ਕੋਈ ਇਹੋ ਜਿਹੀ ਗੱਲ ਮੈਨੂੰ ਲੱਗਦਾ ਵੀ ਕੋਈ ਮਾਇਨੇ ਨਹੀਂ ਰੱਖਦੀ। ਹਰ ਇੱਕ ਪਾਰਟੀ ਨੂੰ ਇੱਕ ਚੰਗੇ ਲੀਡਰ ਦੀ ਜ਼ਰੂਰਤ ਆ ਅਤੇ ਹਰ ਇੱਕ ਚੰਗੇ ਲੀਡਰ ਨੂੰ ਇੱਕ ਚੰਗੀ ਪਾਰਟੀ ਦੀ ਜ਼ਰੂਰਤ ਹੁੰਦੀ ਹੈ। ਜੇ ਆਪਾਂ ਵੈਸੇ ਸੁਭਾਵਿਕ ਜਿਹੀ ਗੱਲ ਕਰ ਲਈਏ ਤਾਂ ਜਿਵੇਂ ਆਪਾਂ ਇੱਥੇ ਵੀ ਗੱਲ ਕਰੀਏ ਤਾਂ ਸਪੋਜ਼ ਕਰੋ ਕਿ ਹੁਣ ਸ਼ਹਿਰ ਦੇ ਵਿੱਚ ਐਮ ਸੀ ਇਲੈਕਸ਼ਨ ਆ ਜਾਂ ਪਿੰਡਾਂ ਦੇ ਵਿੱਚ ਸਰਪੰਚ ਦੀ ਚੋਣ ਆ ਜਾਂ ਪਿੰਡਾਂ ਦੇ ਵਿੱਚ ਬਲਾਕ ਸੰਮਤੀ ਜਾਂ ਜ਼ਿਲ੍ਹਾ ਪਰਿਸ਼ਦ ਦੀ ਚੋਣ ਆ, ਉੱਥੇ ਆਪਾਂ ਕਿਹੋ ਜਿਹਾ ਲੀਡਰ ਚੁਣਦੇ ਹਾਂ? ਉੱਥੇ ਇਹੀ ਆਪਾਂ ਲੀਡਰ ਪਾਰਟੀ ਅੱਗੇ ਲੈ ਕੇ ਆਉਂਦੀ ਆ ਜਿਹਦੀ ਗੁੱਡਵਿਲ ਹੋਵੇ, ਉਹਦਾ ਕਰੈਕਟਰ ਸਹੀ ਹੋਵੇ ਅਤੇ ਉਹ ਲੋਕਾਂ ਲਈ ਲੜਦਾ ਹੋਵੇ। ਸੋ ਮੇਰਾ ਮੈਨੂੰ ਤਾਂ ਪਹਿਲੀ ਪਾਰਟੀ ਨੇ ਇੰਨੇ ਵੱਡੇ ਵੱਡੇ ਅਹੁਦੇ ਦਿੱਤੇ ਨੇ। ਮੈਂ ਤਕਰੀਬਨ ਕਲਾਸ ਦੀ ਮੋਨੀਟਰੀ ਤੋਂ ਜਿਹੜਾ ਕੰਮ ਸ਼ੁਰੂ ਕਰਿਆ ਸੀ ਦੋ ਹਜ਼ਾਰ ਦੋ 'ਚ, ਫਿਰ ਮੈਂ ਕਾਲਜ ਦਾ ਪ੍ਰੈਜ਼ੀਡੈਂਟ ਬਣਿਆ, ਫਿਰ ਮੈਂ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ ਬਣਿਆ। ਹਾਲਾਂਕਿ ਮੇਰਾ ਪਰਿਵਾਰ ਪਿਛੋਕੜ ਨਾਨ ਪੋਲੀਟੀਕਲ ਆ, ਸਾਡਾ ਪਰਿਵਾਰ ਦੇ ਵਿੱਚ ਕੋਈ ਵੀ ਮੈਂਬਰ ਅੱਜ ਤੱਕ ਸਰਪੰਚੀ ਜਾਂ ਪੰਚੀ ਵੀ ਨਹੀਂ ਸੀ ਲੜਿਆ ਮੇਰੇ ਆਉਣ ਤੋਂ ਪਹਿਲਾਂ। ਅਤੇ ਉਸ ਤੋਂ ਬਾਅਦ ਦੋ ਹਜ਼ਾਰ ਬਾਰਾਂ 'ਚ ਮੈਂ ਟਿਕਟ ਦੀ ਮੰਗ ਕਰੀ, ਨਹੀਂ ਮਿਲੀ ਕਿਉਂਕਿ ਸਮਾਂ ਹੁੰਦਾ, ਕੋਈ ਦਿੱਕਤ ਆਈ। ਫਿਰ ਚੌਦਾਂ ਦੇ ਵਿੱਚ ਬਾਈ ਇਲੈਕਸ਼ਨ ਸੀਗੀ, ਫਿਰ ਸਤਾਰਾਂ ਦੇ ਵਿੱਚ ਮੈਨੂੰ ਟਿਕਟ ਦਿੱਤੀ ਗਈ ਪਾਰਟੀ ਵੱਲੋਂ ਅਤੇ ਬੜੇ ਸਾਰਿਆਂ ਨੇ ਮਦਦ ਕਰਕੇ ਵਧੀਆ ਤਰੀਕੇ ਨਾਲ ਜਿਹੜੀ ਮੈਨੂੰ ਤਾਕਤ ਦਿੱਤੀ। ਫਿਰ ਉਸ ਤੋਂ ਬਾਅਦ ਜਿਹੜੀ ਅਗਲੀ ਚੋਣ ਸੀ ਉਹ ਸਭ ਤੋਂ ਵੱਡੀ ਚੋਣ ਸੀ, ਮੁੱਖ ਮੰਤਰੀ ਸਾਹਿਬ ਦੇ ਲੜ ਸਾਹਮਣੇ ਲੜਨਾ, ਅਤੇ ਮੈਨੂੰ ਲੱਗਦਾ ਜਿੰਨੀ ਜਾਨ ਸੀਗੀ ਸਾਡੇ 'ਚ ਅਸੀਂ ਉਨੀ ਜ਼ਬਰਦਸਤ ਤਰੀਕੇ ਨਾਲ ਉਹ ਜਿਹੜੀ ਚੋਣ ਫਾਈਟ ਕਰੀ। ਹਾਂ, ਉਸ ਤੋਂ ਬਾਅਦ ਲੋਕ ਸਭਾ ਦੀ ਇਲੈਕਸ਼ਨ ਆਈ। ਲੋਕ ਸਭਾ ਮੈਂ ਲੜਨਾ ਨਹੀਂ ਸੀ ਚਾਹੁੰਦਾ ਪਰਸਨਲੀ, ਮੇਰਾ ਇਹ ਇਹ ਸਾਰਿਆਂ ਨੂੰ ਪਤਾ ਹੈ, ਕੋਈ ਗੱਲ ਇਹੋ ਜਿਹੀ ਨਹੀਂ। ਤਾਂ ਮੈਨੂੰ ਪਾਰਟੀ ਦਾ ਹੁਕਮ ਹੋਇਆ ਤਾਂ ਮੈਂ ਲੜਿਆ। ਅਤੇ ਮੈਂ ਜ਼ਿਆਦਾ ਪੰਜਾਬ ਦੀ ਜਿਹੜੀ ਸਟੇਟ ਦੀ ਲੀਡਰਸ਼ਿਪ ਆ, ਯਾਨੀ ਕਿ ਪੰਜਾਬ ਦੀ ਰਾਜਨੀਤੀ ਆ, ਮੈਂ ਇੱਥੇ ਖੁਸ਼ ਹਾਂ ਕਿਉਂਕਿ ਇਹੀ ਮਿੱਟੀ ਹੈ ਜੀ, ਆਪਾਂ ਇਹਦੇ ਲਈ ਜਿਹੜੀ ਫਾਈਟ ਕਰਨੀ ਆ। ਜ਼ਿਲ੍ਹਾ ਪ੍ਰਧਾਨਗੀ ਤੱਕ ਮੈਨੂੰ ਮਿਲਿਆ, ਮੈਂ ਹਰ ਇੱਕ ਕੋਈ ਅਹੁਦਾ ਇਹੋ ਜਿਹਾ ਨਹੀਂ ਜਿਹੜਾ ਮੈਨੂੰ ਨਾ ਮਿਲਿਆ। ਅਤੇ ਮੈਨੂੰ ਲੱਗਦਾ ਵੀ ਕੋਈ ਬ ਫਿਰ ਤਾਂ ਉਹ ਵਪਾਰ ਹੋ ਜਾਂਦਾ, ਤੁਸੀਂ ਸੌਦਾ ਕਰੋਗੇ ਵੀ ਤੂੰ ਮੈਨੂੰ ਕੀ ਦਿੰਦੇ ਹੋ ਜਾਂ ਮੈਂ ਕੀ ਲੈਣਾ। ਮੈਨੂੰ ਲੱਗਦਾ ਵੀ ਮੇਰਾ ਚਿਹਰਾ ਦੱਸਦਾ ਹੋਊਗਾ ਤੁਹਾਨੂੰ ਹਰ ਇੱਕ ਚੀਜ਼,
ਪਰ ਅ, ਤਾਂ ਤੁਸੀਂ ਜਦੋਂ ਆਮ ਆਦਮੀ ਪਾਰਟੀ ਤੋਂ ਥੋੜ੍ਹਾ ਜਿਹਾ ਵੱਖ ਹੋਏ ਸੀ, ਤੁਹਾਡਾ ਇੱਕ ਬਿਆਨ ਆਇਆ ਸੀ ਕਿ ਤੁਸੀਂ ਦੋ ਹਜ਼ਾਰ ਸਤਾਈ ਦੀ ਚੋਣ ਹੈ ਧੂਰੀ ਤੋਂ ਹੀ ਲੜੋਗੇ, ਤੁਸੀਂ ਉਸ ਵਾਅਦੇ ਤੇ ਕਾਇਮ ਹੋ?
ਚਿਹਰਾ ਬਹੁਤ ਕੁਝ ਦੱਸਦਾ ਜੀ। ਹਾਂ ਬਿਲਕੁਲ, ਕਿਉਂ ਨਹੀਂ, ਮੇਰੀ ਮਿੱਟੀ ਹੈ ਇਹ, ਬਿਲਕੁਲ।
ਗੋਲਡੀ ਜੀ, ਤੁਹਾਡੇ ਨਾਲ ਕੁਛ ਬ- ਤੁਹਾਡੇ ਸਾਥੀ ਨਾਰਾਜ਼ ਨੇ, ਜਿਵੇਂ ਹਰਦੀਪ ਸਰਪੰਚ ਤੋਂ ਸਰਪੰਚ ਦੀ ਗੱਲ ਕੀਤੀ ਆ, ਉਹਨਾਂ ਦਾ ਇੱਕ ਪਿੱਛੇ ਬਿਆਨ ਆਇਆ ਸੀ Dalvir Singh ਗੋਲਡੀ ਪਿੱਛੇ ਲਾਈਨ 'ਚ ਆ ਕੇ ਖੜ੍ਹੇ, ਉਹਨਾਂ ਨੂੰ ਫਿਰ ਕਿਵੇਂ ਮਨਾਉਣ ਦੀ ਕੋਸ਼ਿਸ਼ ਕਰੋਗੇ?
ਛੋਟੇ ਭਰਾ ਨੇ ਜੀ ਸਾਰੇ, ਕੋਈ ਗੱਲ ਨਹੀਂ, ਅਸੀਂ ਸਾਰਿਆਂ ਨਾਲ ਜਿਹੜਾ ਗਿਲੇ ਸ਼ਿਕਵੇ ਹੋ ਜਾਂਦੇ ਨੇ ਪਰਿਵਾਰ 'ਚ, ਕੋਈ ਗੱਲ ਨਹੀਂ, ਅਸੀਂ ਆਪਦੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਦਾ ਗੁਰੂ ਮਹਾਰਾਜ ਦਾ ਜਿਹੜਾ ਫੈਸਲਾ ਜਾਂ ਜੇ ਇਹ ਐਕਚੁਅਲੀ ਨਾ ਬੰਦੇ ਨੂੰ ਲੱਗਦਾ ਕਿ ਮੈਂ ਕਰਦਾ ਇਹ ਸਾਰਾ ਕੁਛ, ਆਪ ਤੁਹਾਨੂੰ ਵੀ ਲੱਗਦਾ ਵੀ ਤੁਸੀਂ ਕਰਦੇ ਹੋ, ਮੈਨੂੰ ਲੱਗਦਾ ਇਹ ਮੈਂ ਕਰਦਾ, ਆਪਾਂ ਕੁਛ ਨਹੀਂ ਕਰਦੇ ਹੁੰਦੇ। ਗੁਰੂ ਮਹਾਰਾਜ ਸਮੇਂ ਦੇ ਹਿਸਾਬ ਨਾਲ ਹਰ ਇੱਕ ਚੀਜ਼ ਸੈਟਲ ਡਾਊਨ ਕਰੀ ਜਾਂਦੇ ਨੇ। ਆਪਾਂ ਇਨਸਾਨ ਦਾ ਇੱਕ ਉਹਨੂੰ ਇਹ ਪਤਾ ਹੀ ਨਹੀਂ ਲੱਗਦਾ ਵੀ ਮੈਂ ਇਹ ਚੀਜ਼ ਕਿਵੇਂ ਕਰਤੀ ਜਾਂ ਕਿਵੇਂ ਹੋ ਗਈ। ਸੋ ਮੈਂ ਉਹ ਚੀਜ਼ 'ਤੇ ਯਕੀਨ ਰੱਖਦਾ ਪਰਮਾਤਮਾ।
ਸ਼ੁਭਮ ਸ਼ਰਮਾ ਸ਼ੁਭੀ ਵੀ ਫੁ- ਫੁੱਲ ਤਿਆਰੀ ਕਰ ਰਿਹਾ ਹੈ, ਕਿਵੇਂ ਦੇਖੋਗੇ ਉਸ ਨੂੰ ਲੈ ਕੇ?
ਬਿਲਕੁਲ, ਸਾਰੇ ਛੋਟੇ ਭਰਾ ਨੇ ਜੀ, ਕੋਈ ਇਹੋ ਜਿਹੀ ਗੱਲ ਨਹੀਂ ਕਿਸੇ ਨਾਲ। ਮੈਂ ਅੱਜ ਤੱਕ ਕਦੇ ਨੈਗੇਟਿਵ ਰਾਜਨੀਤੀ ਨਹੀਂ ਕਰੀ, ਮੈਂ ਹਮੇਸ਼ਾ ਪੋਜ਼ੀਟਿਵ ਰਾਜਨੀਤੀ ਹੀ ਕਰਦਾ। ਅੱਜ ਪੰਜਾਬ ਨੂੰ ਵੀ ਪੋਜ਼ੀਟਿਵ ਰਾਜਨੀਤੀ ਦੀ ਲੋੜ ਆ।